ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਮੈਰੀਲੈਂਡ ਵਿੱਚ Welcome to Punjab ਨਾਂ ਦੀ ਫਿਲਮ ਦਰਸ਼ਕਾਂ ਦੇ ਰੂਬਰੂ। ਐਮਐਲਏ ਅਨਮੋਲ ਗਗਨ ਮਾਨ ਨੂੰ ਵਿਧਾਨ ਸਭਾ ਕਮੇਟੀ ਤੋਂ ਗਿਆ ਹਟਾਇਆ, ਨੀਨਾ ਮਿੱਤਲ ਨੂੰ ਪ੍ਰਸ਼ਨ ਅਤੇ ਸੰਦਰਭ ਕਮੇਟੀ 'ਚ ਕੀਤਾ ਗਿਆ ਸ਼ਾਮਿਲ। ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਖਿਲਾਫ ਪਟਿਆਲਾ 'ਚ ਸ਼੍ਰੋਮਣੀ ਅਕਾਲੀ ਦਲ ਦਾ ਵਿਸ਼ਾਲ ਧਰਨਾ। ਸ਼੍ਰੋਮਣੀ ਅਕਾਲੀ ਦਲ ਦੇ ਹੋ ਰਹੇ ਇਜਲਾਸ ਲਈ ਥਾਂ ਦੇਣ ਤੋਂ ਮੁਕਰੀ ਐਸਜੀਪੀਸੀ। ਦਿੱਲੀ 'ਚ ਸੰਸਦ ਮੈਂਬਰਾਂ ਨੂੰ ਇੱਕ ਸੌ ਚੁਰਾਸੀ ਨਵੇਂ ਫਲੈਟਾਂ ਦਾ ਦਿੱਤਾ ਤੋਹਫ਼ਾ, ਪੀਐਮ ਮੋਦੀ ਨੇ ਕੀਤਾ ਉਦਘਾਟਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਜੇ ਦੇਖਿਆ ਜਾਵੇ ਤਾਂ ਲਹਿੰਦੇ ਅਤੇ ਚੜ੍ਹਦੇ ਪੰਜਾਬ ਦੀਆਂ ਫਿਲਮਾਂ ਸਭ ਤੋਂ ਪਹਿਲਾਂ ਵਿਦੇਸ਼ਾਂ ਵਿੱਚ ਰਿਲੀਜ਼ ਕੀਤੀਆਂ ਜਾਂਦੀਆਂ ਨੇ। ਇਸੇ ਕੜੀ ਦੇ ਚੱਲਦਿਆਂ ਅਮਰੀਕਾ ਦੇ ਮੈਰੀਲੈਂਡ ਸਟੇਟ ਵਿੱਚ Welcome to Punjab ਨਾਮ ਦੀ ਫਿਲਮ ਨੂੰ ਦਰਸ਼ਕਾਂ ਦੇ ਰੂਬਰੂ ਕੀਤਾ ਗਿਆ।
आमिर भाई से तेरी मुलाकात भी तो वही हुई थी पहली बार, है ना? और ये तो शुक्र कर कि जकरिया साहब के जानने वालों में से थे, तभी तो अब्बा मान गए थे, हैं? और तू पहुंच गई सीधी नागन चौरंगी से अमेरिका की फ्लाइट पर।
हाँ।
ए बेटा, वो तुम्हारे
भाई बस बिस्मा मेरे घर की बहू।
अपनी यादें ताज़ा कर।
ये है ना, मुझे कभी लड़कियों में इंटरेस्ट था और ना है।
ਅਸੀਂ ਐਸਾ ਕੋਈ ਕੰਮ ਨਹੀਂ ਕੀਤਾ ਜਿਹਦੀ ਵਜ੍ਹਾ ਤੋਂ ਤੁਹਾਡਾ ਸਿਰ ਸ਼ਰਮ ਨਾਲ ਝੁਕੇ। ਮਾਂ, ਬਿਸਮਾ ਮੇਰੇ ਹਰ ਸਾਹ ਵਿੱਚ ਵਸਦੀ ਏ ਮਾਂ। ਮੰਨ ਲਓ ਮੇਰੀ ਗੱਲ, ਬਣਾ ਲਓ ਆਪਣੀ ਨੂੰਹ।
ਇਹ ਨਹੀਂ ਹੋ ਸਕਦਾ।
ਯੂਸਫ ਪੁੱਤਰ, ਓਏ ਇੱਧਰ ਆ। ਓ ਯੂਸਫ ਪੁੱਤਰ, ਆਪਣੇ ਪਿਓ ਨੂੰ ਰਾਜ਼ੀ ਰੱਖਿਆ ਕਰ।
ਪਹਿਲਵਾਨ ਜੀ, ਤੁਸੀਂ ਮੇਰੇ ਬਜ਼ੁਰਗ ਹੋ ਤੇ ਮੇਰੇ ਲਈ ਦੁਆ ਜ਼ਰੂਰ ਕਰਨਾ।
ਕਿਉਂ ਨਹੀਂ ਪੁੱਤਰ, ਤੇਰੇ ਲਈ ਦੁਆ ਨਹੀਂ ਕਰਨੀ ਤੇ ਕਿਹਦੇ ਲਈ ਕਰਨੀ? ਅਸੀਂ ਸੇਵਨ।
ਸਾਡੇ ਨਦੀਆਂ ਵਿਛੜੇ ਨੀਰਾਂ ਦਾ ਕੀ ਪੁੱਛਦੇ ਓ ਹਾਲ ਫਕੀਰਾਂ ਦਾ। ਸਾਡੇ ਨਦੀਆਂ ਵਿਛੜੇ ਨੀਰਾਂ ਦਾ ਕੀ ਪੁੱਛਦੇ ਓ ਹਾਲ।
ਫਿਲਮ ਨੂੰ ਦੇਖਣ ਤੋਂ ਬਾਅਦ ਪੰਜਾਬੀ ਕਮਿਊਨਿਟੀ ਵੱਲੋਂ ਸਰਦਾਰ ਮਹਿਤਾਬ ਸਿੰਘ ਕਾਹਲੋਂ ਅਤੇ ਸਾਹਿਬ ਸਿੰਘ ਨੇ Sabrang Tv ਦੇ ਸੀਈਓ ਸਰਦਾਰ ਹਰਜੀਤ ਸਿੰਘ ਹੁੰਦਲ ਨਾਲ ਖੁੱਲ੍ਹ ਕੇ ਗੱਲਬਾਤ ਕੀਤੀ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹ ਗੱਲਬਾਤ।
ਸਾਡੇ ਨਾਲ ਨੇ ਮਹਿਤਾਬ ਸਿੰਘ ਜੀ ਕਾਹਲੋਂ, ਜੋ ਕਮਿਊਨਿਟੀ ਦੇ ਲੀਡਰ ਵੀ ਨੇ ਔਰ ਇਹ ਕਲਚਰ ਪ੍ਰੋਗਰਾਮ ਜਿਹੜੇ ਨੇ ਕਰਾਉਂਦੇ ਰਹਿੰਦੇ ਆ, ਗਾਇਕਾਂ ਨੂੰ ਬੁਲਾਉਂਦੇ ਨੇ ਔਰ ਬੜਾ ਵਧੀਆ ਇਹ ਜਿਹੜੇ ਨੇ ਕਮਿਊਨਿਟੀ ਵਾਸਤੇ ਕੰਮ ਕਰਦੇ ਆ। ਅੱਜ ਇੱਕ ਮੂਵੀ ਰਿਲੀਜ਼ ਹੋਈ ਹੈ ਬਥਸਡਾ ਮੈਰੀਲੈਂਡ ਦੇ ਵਿੱਚ, welcome Punjab. ਔਰ ਮੂਵੀ ਜਦੋਂ ਬੰਦਾ ਆਪ ਦੇਖਦਾ ਥੀਏਟਰ ਦੇ ਅੰਦਰ ਜਾ ਕੇ, ਉਹਨੂੰ ਪਤਾ ਲੱਗਦਾ ਵੀ ਇਹਦੇ ਵਿੱਚ ਕੀ ਚੀਜ਼ਾਂ ਸੀਗੀਆਂ, ਕਿਵੇਂ ਇਸ ਮੂਵੀ ਨੂੰ ਬਣਾਇਆ ਗਿਆ। ਸੌਖਾ ਨਹੀਂ ਹੈ, ਥੀਮ ਬਹੁਤ ਵਧੀਆ ਸੀਗਾ। ਕਾਹਲੋਂ ਸਾਹਿਬ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, welcome Punjab ਜਿਹੜੀ ਫਿਲਮ ਹੈ, ਉਹਦਾ ਜਿਹੜਾ ਆਪਣਾ ਅੱਜ ਜਿਸ ਤਰ੍ਹਾਂ ਅਸੀਂ ਇੱਥੇ ਬਥੈਸਡਾ ਏਐਮਸੀ ਥੀਏਟਰ ਤੇ ਆਏ ਹਾਂ ਤੇ ਦੇਖਿਆ ਕਿ ਉਹਦਾ ਪ੍ਰੀਮੀਅਰ ਹੋਇਆ ਹੈ। ਬਹੁਤ ਹੀ ਅੱਛੀ, ਬਹੁਤ ਹੀ ਮਿਆਰੀ ਫਿਲਮ ਔਰ ਜਿਸ ਤਰ੍ਹਾਂ ਪਿਨ ਡ੍ਰੌਪ ਸਾਇਲੈਂਸ ਸੀਗੀ, ਸਾਰੇ ਗੈਸਟਾਂ ਨੇ ਉੱਥੇ ਬੈਠ ਕੇ ਉਹਨੂੰ ਦੇਖਿਆ ਤੇ ਉਹ ਆਪਣਾ ਬਹੁਤ ਹੀ ਚੰਗਾ ਲੱਗ ਰਿਹਾ ਸੀਗਾ ਕਿ ਇੰਨਾ ਚੰਗਾ ਸਬਜੈਕਟ ਔਰ ਇੰਨੀ ਸੋਹਣੀ ਵੀਡੀਓਗ੍ਰਾਫੀ। ਮੈਂ ਤੇ ਮੇਰਾ ਦੋਸਤ ਸਾਬੀ ਮਾਨ ਭਰਾ ਮੇਰਾ, ਅਸੀਂ ਇਹੀ ਗੱਲ ਕਰ ਰਹੇ ਸੀ ਹਾਫ ਟਾਈਮ ਦੇ ਵਿੱਚ ਵੀ ਸੀਨਰੀ ਬਹੁਤ ਪਿਆਰੀ ਆ। ਉਹਨਾਂ ਨੇ, ਪ੍ਰੋਡਿਊਸਰ ਨੇ, ਇਨਵੈਸਟਰਸ ਨੇ ਕਿਸੇ ਤੋਂ ਥਾਂ ਤੋਂ ਕੋਈ ਕੱਟ ਨਹੀਂ ਕੀਤਾ ਪੈਸਾ ਔਰ ਦਿਲ ਖੋਲ੍ਹ ਕੇ ਬੜੀ ਕੁਆਲਿਟੀ ਦੀ ਮਿਆਰੀ ਫਿਲਮ ਬਣਾਈ ਹੈ। ਤੇ ਜਿੱਥੇ ਮੈਨੂੰ ਇਹ ਬੜਾ ਚੰਗਾ ਲੱਗਾ ਕਿ ਸ਼ਿਵ ਬਟਾਲਵੀ ਦੀ ਜਿਹੜੀ ਗਜ਼ਲ ਸੀਗੀ ਵਿੱਚ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ, ਸਾਡਾ ਹੰਝ ਦੀ ਜੂਨੇ ਆਇਆਂ ਦਾ, ਸਾਡਾ ਦਿਲ ਜਲਿਆਂ ਦਿਲਗੀਰਾਂ ਦਾ, ਤਕਦੀਰ ਤਾਂ ਆਪਣੀ ਸੌਂਕਣ ਸੀ, ਤਦਬੀਰਾਂ ਸਾਥੋਂ ਨਾ ਹੋਈਆਂ।
ਆਏ ਹਾਏ, ਨਦੀਆਂ ਵਿਛੜੇ ਨੀਰਾਂ ਦਾ।
ਮਤਲਬ ਗੱਲ ਹੈ ਵੀ ਫਿਲਮ ਨੇ ਹਰ ਪੱਖ ਦੇ ਉੱਤੋਂ ਪਰਫੈਕਟ ਫਿਲਮ ਹੈ।
Sabrang Tv ਤੇ ਤੁਹਾਡਾ ਸਵਾਗਤ ਹੈ, ਮੈਂ ਤੁਹਾਡਾ ਆਪਣਾ ਹਰਜੀਤ ਹੁੰਦਲ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਅੱਜ ਜਿਵੇਂ ਬਥੈਸਡਾ ਮੈਰੀਲੈਂਡ ਦੇ ਵਿੱਚ ਮੂਵੀ ਨੂੰ ਰਿਲੀਜ਼ ਕੀਤਾ ਗਿਆ, ਮੂਵੀ ਦਾ ਨਾਮ welcome Punjab, ਔਰ ਮੈਂ ਖੁਦ ਜਦੋਂ ਮੂਵੀ ਦੇਖੀ ਆ ਔਰ ਮੈਂ ਇੰਨਾ ਪ੍ਰਭਾਵਿਤ ਹੋਇਆ, ਡਾਇਰੈਕਟਰ, ਡਾਇਰੈਕਸ਼ਨ, ਐਕਟਿੰਗ ਔਰ ਜਿੰਨੇ ਵੀ ਐਕਟਰ ਉਹਦੇ ਵਿੱਚ ਕੰਮ ਕਰਨ ਵਾਲੇ ਸੀ, ਡੀਪਲੀ ਉਹਨਾਂ ਨੇ ਬੜਾ ਖੁੱਭ ਕੇ ਕੰਮ ਕੀਤਾ ਹੈ, ਬੜਾ ਖੁੱਭ ਕੇ ਐਕਟਿੰਗ ਕੀਤੀ ਹੈ। ਔਰ ਜੇ ਦੇਖਿਆ ਜਾਏ ਤੇ ਭਾਸ਼ਾ ਕਈ ਉਹਦੇ ਵਿੱਚ ਯੂਜ਼ ਕੀਤੀਆਂ ਗਈਆਂ, ਪੰਜਾਬੀ, ਉਰਦੂ ਜਾਂ ਹੋਰ। ਅਸੀਂ ਅੱਜ ਇਸ ਮੂਵੀ ਨੂੰ ਦੇਖ ਕੇ ਖੁਦ ਬਾਗੋ ਬਾਗ ਹੋਏ ਆ। ਜਿਵੇਂ ਕਿ ਆਮ ਵਾਦ ਵਿਵਾਦ ਚੱਲਦਾ ਸੀ, ਉਹ ਮੂਵੀ ਇੱਦਾਂ ਦੀ ਆ, ਉਹ ਮੂਵੀ ਇੱਦਾਂ ਦੀ, ਪਰ ਲੇਕਿਨ ਅੱਜ ਮੂਵੀ ਦੇਖ ਕੇ ਵਾਕਿਆ ਮਨ ਨੂੰ ਬਹੁਤ ਵਧੀਆ ਸਕੂਨ ਮਿਲਿਆ। ਕੀ ਕਹਿਣਾ ਚਾਹੁੰਦੇ ਹੋ?
ਅ, ਪਹਿਲੇ ਤਾਂ ਜੀ ਮੈਂ ਸਬਰੰਗ ਦੇ ਤਮਾਮ ਵੇਖਣ ਵਾਲਿਆਂ ਨੂੰ ਸਲਾਮ, ਸਤਿ ਸ਼੍ਰੀ ਅਕਾਲ ਕਵਾਂਗੀ। ਅ, ਫਿਲਮ ਦੇਖੀ ਅੱਜ ਮੈਂ welcome to Punjab, ਬੜਾ ਚੰਗਾ ਲੱਗਿਆ। ਔਰ ਅ, ਦੇਖੋ, ਜ਼ਬਾਨ ਕੋਈ ਵੀ ਹੋਵੇ, ਕਲਚਰ ਕੋਈ ਵੀ ਹੋਵੇ, ਜਿੱਥੋਂ ਮੁਹੱਬਤ ਦਾ ਪੈਗਾਮ ਮਿਲੇ ਨਾ, ਜਿੱਥੋਂ ਪਿਆਰ ਦਾ ਪੈਗਾਮ ਮਿਲੇ, ਉਸ ਤੋਂ ਵੱਡਾ ਪੈਗਾਮ ਕੋਈ ਨਹੀਂ। ਤੇ ਇਸ ਫਿਲਮ ਵਿੱਚ ਇਹ ਸਭ ਤੋਂ ਸੋਹਣਾ ਪੈਗਾਮ ਹੈ ਕਿ ਇੱਕ ਦੂਸਰੇ ਨੂੰ ਬਰਦਾਸ਼ਤ ਕਰੋ, ਇੱਕ ਦੂਸਰੇ 'ਚ ਪਿਆਰ ਵੰਡੋ ਔਰ ਇੱਕ ਦੂਸਰੇ ਦੀ ਖੁਸ਼ੀਆਂ ਦਾ ਖਿਆਲ ਰੱਖੋ। ਤਾਂ I think ਕਿ ਲੋਕੀ ਜਦੋਂ ਇਹ ਫਿਲਮ ਵੇਖਣਗੇ ਤੇ ਤੁਹਾਨੂੰ ਬੜਾ ਮਜ਼ਾ ਆਏਗਾ। ਫਿਲਮ ਰੰਗਾਂ ਨਾਲ ਭਰੀ ਹੋਈ ਹੈ, ਖੂਬਸੂਰਤੀਆਂ ਨਾਲ ਭਰੀ ਹੋਈ ਹੈ, ਡਾਇਲੌਗਸ ਚੰਗੇ ਨੇ, ਸਾਰੇ ਆਰਟਿਸਟਾਂ ਨੇ ਬੜਾ ਚੰਗਾ ਕੰਮ ਕੀਤਾ ਹੈ। ਤੇ ਫਿਲਮ ਦੇਖਣ ਤੋਂ ਬਾਅਦ ਦਿਲ ਵੀ ਖੁਸ਼ ਹੋ ਗਿਆ ਤੇ ਦਿਲ ਵਿੱਚ ਇੱਕ ਜਜ਼ਬਾ ਵੀ ਪੈਦਾ ਹੋਇਆ ਕਿ ਇੱਕ ਦੂਸਰੇ ਵਿੱਚ ਪਿਆਰ ਵੰਡਣਾ ਹੈ ਤੇ ਦੋਸਤੀਆਂ ਵੰਡਣੀਆਂ ਨੇ।
ਦੇਖੋ, ਇੱਕ ਸਵਾਲ ਪੈਦਾ ਹੁੰਦਾ ਹੈ ਕਿ ਦੋਸਤੀ ਵੰਡੀ ਜਾਂਦੀ ਹੈ, ਪਿਆਰ ਵੰਡਿਆ ਜਾਂਦਾ, ਮੁਹੱਬਤ ਵੰਡੀ ਜਾਂਦੀ ਹੈ, ਪਰ ਜੇ ਮੁਹੱਬਤ ਦੇ ਰਿਸ਼ਤੇ ਘਰਦਿਆਂ ਦੀ ਇਜਾਜ਼ਤ ਦੇ ਨਾਲ ਗੰਢੇ ਜਾਣ, ਔਰ ਇਹ ਥੀਮ ਜਿਹੜਾ ਬੜਾ ਡੂੰਘਾ ਸੀਗਾ, ਥੀਮ ਜਿਹੜਾ ਸੀਗਾ ਬੜਾ ਅਲੱਗ ਕਿਸਮ ਦਾ ਸੀਗਾ, ਔਰ ਅਸੀਂ ਡਾਇਰੈਕਟਰਾਂ ਨੂੰ, ਐਕਟਰਸਾਂ ਨੂੰ, ਐਕਟਰਾਂ ਨੂੰ ਸਭ Sab Rang Tv ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਹਾਂ ਹਾਂ।
ਦੇਖਦੇ ਰਹਿਣਾ Sab Rang Tv, ਤੁਹਾਡਾ ਆਪਣਾ ਹਰਜੀਤ ਹੁੰਦਲ।
ਅਮਰੀਕਾ ਨੇ ਭਾਰਤੀ ਸਟੀਲ, ਐਲੂਮੀਨੀਅਮ ਅਤੇ ਸੰਬੰਧਿਤ ਉਤਪਾਦਾਂ ਤੇ ਪੰਜਾਹ ਫੀਸਦੀ ਦੀ ਭਾਰੀ ਇੰਪੋਰਟ ਡਿਊਟੀ ਲਗਾਈ ਹੈ। ਇਸ ਦੇ ਜਵਾਬ 'ਚ ਭਾਰਤ ਵੀ ਚੋਣਵੇਂ ਅਮਰੀਕੀ ਸਮਾਨ ਤੇ ਟੈਰਿਫ ਲਗਾਉਣ ਤੇ ਵਿਚਾਰ ਕਰ ਰਿਹਾ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਇਹ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫ ਤੇ ਭਾਰਤ ਦਾ ਪਹਿਲਾ ਰਸਮੀ ਪਲਟਵਾਰ ਹੋਵੇਗਾ। ਟਰੰਪ ਨੇ ਇਕੱਤੀ ਜੁਲਾਈ ਨੂੰ ਸਾਰੀਆਂ ਭਾਰਤੀ ਵਸਤਾਂ ਤੇ ਪੱਚੀ ਫੀਸਦੀ ਟੈਰਿਫ ਲਗਾਇਆ ਸੀ। ਫਿਰ ਛੇ ਅਗਸਤ ਨੂੰ ਰੂਸ ਤੋਂ ਤੇਲ ਦਰਾਮਦ ਨੂੰ ਲੈ ਕੇ ਪੱਚੀ ਫੀਸਦੀ ਦਾ ਐਕਸਟਰਾ ਟੈਰਿਫ ਲਾ ਦਿੱਤਾ ਸੀ। ਦੱਸਿਆ ਗਿਆ ਕਿ ਵਾਸ਼ਿੰਗਟਨ ਭਾਰਤ ਦੀਆਂ ਚਿੰਤਾਵਾਂ ਨੂੰ ਗੱਲਬਾਤ ਨਾਲ ਸੁਲਝਾਉਣ ਨੂੰ ਤਿਆਰ ਨਹੀਂ ਹੈ, ਜਿਸ ਨਾਲ ਭਾਰਤ ਕੋਲ ਪਲਟਵਾਰ ਤੋਂ ਇਲਾਵਾ ਕੋਈ ਹੋਰ ਬਦਲ ਨਹੀਂ ਬਚਦਾ। ਪੰਜਾਬੀ ਗਾਇਕਾ, ਸਾਬਕਾ ਮੰਤਰੀ ਅਤੇ ਵਿਧਾਇਕ ਅਨਮੋਲ ਗਗਨ ਮਾਨ ਨੇ ਭਾਵੇਂ ਵਿਧਾਇਕ ਦੇ ਅਹੁਦੇ ਤੋਂ ਆਪਣਾ ਅਸਤੀਫਾ ਵਾਪਿਸ ਲੈ ਲਿਆ, ਪਰ ਉਹਨਾਂ ਨੂੰ ਵਿਧਾਨ ਸਭਾ ਦੀ ਪ੍ਰਸ਼ਨ ਅਤੇ ਸੰਦਰਭ ਕਮੇਟੀ ਸਾਲ ਦੋ ਹਜ਼ਾਰ ਪੱਚੀ ਛੱਬੀ ਤੋਂ ਬਾਹਰ ਕਰ ਦਿੱਤਾ ਗਿਆ ਹੈ। ਹੁਣ ਉਹਨਾਂ ਦੀ ਜਗ੍ਹਾ ਰਾਜਪੁਰਾ ਤੋਂ ਵਿਧਾਇਕ ਨੀਨਾ ਮਿੱਤਲ ਨੂੰ ਬਾਕੀ ਸਮੇਂ ਲਈ ਕਮੇਟੀ ਦਾ ਮੈਂਬਰ ਨਾਮਜ਼ਦ ਕੀਤਾ ਗਿਆ ਹੈ। ਵਿਧਾਨ ਸਭਾ ਵੱਲੋਂ ਜਾਰੀ ਹੁਕਮ ਦੇ ਵਿੱਚ ਲਿਖਿਆ ਗਿਆ ਹੈ ਕਿ ਇਹ ਕਾਰਵਾਈ ਸਪੀਕਰ ਵੱਲੋਂ ਪੰਜਾਬ ਵਿਧਾਨ ਸਭਾ ਦੇ ਨਿਯਮ ਇੱਕ ਸੌ ਤਿਰਾਸੀ ਦੇ ਤਹਿਤ ਕੀਤੀ ਗਈ ਹੈ। ਇਸ ਦੇ ਨਾਲ ਹੀ ਕਮੇਟੀ 'ਚ ਬਾਕੀ ਸਮੇਂ ਲਈ ਅਨਮੋਲ ਗਗਨ ਮਾਨ ਦੀ ਜਗ੍ਹਾ ਹੁਣ ਨੀਨਾ ਮਿੱਤਲ ਨੂੰ ਨਾਮਜ਼ਦ ਕੀਤਾ ਗਿਆ ਹੈ। ਉਧਰ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਯਾਨੀ ਕਿ ਗਿਆਰਾਂ ਅਗਸਤ ਨੂੰ ਪਟਿਆਲਾ ਦੇ ਪੁੱਡਾ ਦਫ਼ਤਰ ਨੇੜੇ ਵਿਸ਼ਾਲ ਧਰਨਾ ਦਿੱਤਾ ਜਾ ਰਿਹਾ ਹੈ। ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਯਾਨੀ ਕਿ ਗਿਆਰਾਂ ਅਗਸਤ ਨੂੰ ਪਟਿਆਲਾ ਦੇ ਪੁੱਡਾ ਦਫ਼ਤਰ ਦੇ ਨਜ਼ਦੀਕ ਵਿਸ਼ਾਲ ਧਰਨਾ ਦਿੱਤਾ ਜਾ ਰਿਹਾ ਹੈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ, ਜਿਨ੍ਹਾਂ ਨੇ ਪੰਜਾਬ ਸਰਕਾਰ ਵੱਲੋਂ ਲਿਆਂਦੀ ਲੈਂਡ ਪੂਲਿੰਗ ਪਾਲਿਸੀ ਨੂੰ ਜ਼ਮੀਨ ਹੜੱਪਣ ਯੋਜਨਾ ਕਹਿੰਦੇ ਹੋਏ ਇਸ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਦਾ ਐਲਾਨ ਕੀਤਾ ਹੈ, ਜਿਸ ਵਿੱਚ ਪਟਿਆਲਾ ਦੀ ਲੀਡਰਸ਼ਿਪ ਤੋਂ ਇਲਾਵਾ ਪੰਜਾਬ ਦੇ ਹੋਰ ਅਕਾਲੀ ਦਲ ਦੇ ਆਗੂ ਵੀ ਮੌਜੂਦ ਰਹੇ, ਜਿਨ੍ਹਾਂ ਨੇ ਇਸ ਸਰਕਾਰ ਦੀ ਨੀਤੀ ਦਾ ਡਟ ਕੇ ਵਿਰੋਧ ਕੀਤਾ ਤੇ ਕਿਹਾ ਕਿ ਸਰਕਾਰ ਦੀ ਅੱਖ ਹੁਣ ਕਿਸਾਨਾਂ ਦੀ ਜ਼ਮੀਨ ਉੱਤੇ ਹੈ ਤੇ ਕਿਸਾਨਾਂ ਦੀ ਜ਼ਮੀਨ ਨੂੰ ਕਿਸੇ ਵੀ ਸੂਰਤ ਉੱਤੇ ਸਰਕਾਰ ਨੂੰ ਖੋਹਣ ਨਹੀਂ ਦਿੱਤਾ ਜਾਵੇਗਾ।
ਭਾਈ, ਤੁਸੀਂ ਸਵੇਰ ਤੋਂ, ਕਿਉਂਕਿ ਮੀਡੀਆ ਇੱਕ ਥੰਮ ਹੈ, ਤੁਸੀਂ ਵੱਖ-ਵੱਖ ਜਗ੍ਹਾ ਤੇ ਜਾ ਕੇ ਦੇਖਿਆ ਹੋਣਾ ਵੀ ਅੱਜ ਸਮੁੱਚਾ ਪੰਜਾਬ, ਸਮੁੱਚਾ ਭਾਈਚਾਰਾ ਇਸ ਸਰਕਾਰ ਨੂੰ ਭਜਾਉਣ ਦੇ ਵਾਸਤੇ, ਬਦਲਾਅ ਵਾਲੀ ਸਰਕਾਰ ਨੂੰ ਬਦਲਣ ਵਾਸਤੇ ਅੱਜ ਪੂਰਾ ਸੜਕਾਂ ਤੇ ਉਤਰਿਆ ਹੋਇਆ, ਕਿਉਂਕਿ ਜਿਹੜੀ ਸਰਕਾਰ ਨੇ ਹੁਣ ਪਾਲਿਸੀ ਲਿਆਂਦੀ ਹੈ ਲੈਂਡ ਪੂਲਿੰਗ, ਇਹ ਬਰਬਾਦ ਪੂਲਿੰਗ ਪਾਲਿਸੀ ਹੈ। ਸੋ ਇਸ ਕਰਕੇ ਇੱਕ ਅੱਧੇ ਘੰਟੇ ਤੱਕ ਸਾਡੇ ਪ੍ਰਧਾਨ ਜੀ ਸਤਿਕਾਰਯੋਗ ਸੁਖਬੀਰ ਸਿੰਘ ਬਾਦਲ ਜੀ ਇੱਥੇ ਪਹੁੰਚ ਰਹੇ ਨੇ। ਸਾਡੇ ਐਨ ਕੇ ਸ਼ਰਮਾ ਜੀ ਸਮੁੱਚੀ ਲੀਡਰਸ਼ਿਪ ਦੀ ਰਹਿਨਮਾਈ ਦੇ ਹੇਠ ਇੱਥੋਂ ਹਲਕਾ ਸਨੌਰ ਦੇ ਸਮੁੱਚਾ ਯੂਥ, ਸਮੁੱਚਾ ਪਰਿਵਾਰ, ਸਮੁੱਚੇ ਵੱਖ-ਵੱਖ ਵਿੰਗ, ਦੇਖਿਓ ਤੁਸੀਂ ਰੋਡ ਸ਼ੋਅ ਦੇ ਵਿੱਚ, ਰੋਸ ਸ਼ੋਅ ਕਹਾਂਗੇ, ਰੋਡ ਨਹੀਂ ਸ਼ੋਅ ਕਹਾਂਗੇ, ਕਿਉਂਕਿ ਇਹ ਰੋਸ ਹੈ। ਪੰਜਾਬ ਨੂੰ ਬਰਬਾਦ ਕਰਨ ਵਾਸਤੇ ਜਿਹੜੇ ਧਾੜਵੀ ਆਏ ਨੇ, ਉਹਨਾਂ ਨੂੰ ਭਜਾਉਣ ਵਾਸਤੇ ਜਨਤਾ ਦੇ ਵਿੱਚ ਬਹੁਤ ਵੱਡਾ ਰੋਸ ਹੈ। ਇਹ ਤੁਸੀਂ ਹੋਰ ਦੇਖਿਓ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੋਂ ਜਾ ਕੇ ਅਸੀਂ ਪੁੱਡਾ ਗਰਾਊਂਡ ਦੇ ਸਾਹਮਣੇ ਸੀਨੀਅਰ ਲੀਡਰਸ਼ਿਪ ਦੀ ਰਹਿਨਮਾਈ ਦੇ ਹੇਠ ਹਲਕਾ ਸਨੌਰ ਵੱਧ ਤੋਂ ਵੱਧ ਰੋਸ ਦੇ ਵਿੱਚ ਸਹਿਯੋਗ ਕਰੇਗਾ ਤੇ ਸਰਕਾਰ ਨੂੰ ਜਗਾਏਗਾ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਦ ਤੱਕ ਪਾਲਿਸੀ ਵਾਪਸ ਨਹੀਂ ਜਾਂਦੀ ਲਈ ਜਾਂਦੀ ਸਰਕਾਰ ਵੱਲੋਂ, ਅਕਾਲੀ ਦਲ ਇਸੇ ਤਰ੍ਹਾਂ ਲੜਾਈ ਲੜੇਗਾ?
ਭਾਈ, ਜਿੰਨੀ ਦੇਰ ਤੱਕ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਹੁੰਦੀ, ਅਕਾਲੀ ਦਲ ਘਰ ਨਹੀਂ ਬੈਠੇਗਾ। ਵੱਖ-ਵੱਖ ਹਲਕਿਆਂ ਦੇ ਵਿੱਚ ਸੜਕਾਂ ਦੇ ਉੱਤੇ ਵੱਖ-ਵੱਖ ਰੂਪ ਦੇ ਵਿੱਚ ਰੋਸ ਜ਼ਾਹਰ ਕਰਾਂਗੇ ਤੇ ਰੱਦ ਕਰਾ ਕੇ ਹਟਾਂਗੇ।
ਤੁਸੀਂ ਦੇਖੋ ਵੀ ਅੱਜ ਆ ਇੱਕ ਹਲਕੇ ਤੋਂ ਹੀ ਗੱਡੀਆਂ ਦੇਖ ਲਿਓ ਤੁਸੀਂ, ਕਿੰਨਾ ਵਰਕਰਾਂ 'ਚ ਰੋਸ ਵੀ ਆ ਔਰ ਜੋਸ਼ ਵੀ ਆ। ਚੌਂਹਠ ਹਜ਼ਾਰ ਏਕੜ ਜ਼ਮੀਨ ਪੰਜਾਬ ਦੇ ਕਿਸਾਨਾਂ ਦੀ ਇਹ ਸਰਕਾਰ ਨੇ ਸਮਝ ਲਓ ਇੱਕ ਤਰੀਕੇ ਨਾਲ ਖੋਹ ਲਈ, ਉਹਦੀ ਨੋਟੀਫਿਕੇਸ਼ਨ ਹੋ ਗਈ, ਉਸ 'ਚ ਇੱਕ ਕਮਰਾ ਵੀ ਨਹੀਂ ਕਿਸਾਨ ਬਣਾ ਸਕਦਾ, ਲੋਨ ਨਹੀਂ ਲੈ ਸਕਦਾ, ਕਲੋਨੀ ਨਹੀਂ ਉੱਥੇ ਬਣ ਸਕਦੀ। ਸੋ ਸਰਕਾਰ ਨੇ ਇਹ ਜ਼ਮੀਨਾਂ ਜਿਹੜੀ ਬਾਉਂਡ ਕਰਾ ਲਈ, ਚੌਂਹਠ ਹਜ਼ਾਰ ਏਕੜ ਜ਼ਮੀਨ। ਤੁਸੀਂ ਲਾ ਲਿਓ ਵੀ ਪਿਛਲੇ ਵੀਹ ਸਾਲਾਂ 'ਚ, ਪੱਚੀ ਸਾਲਾਂ 'ਚ ਪੰਜਾਬ 'ਚ ਗਿਆਰਾਂ ਹਜ਼ਾਰ ਏਕੜ 'ਚ ਜਾਇਜ਼ ਔਰ ਨਜਾਇਜ਼ ਕਲੋਨੀਆਂ ਬਣੀਆਂ, ਤੇ ਚੌਂਹਠ ਹਜ਼ਾਰ ਏਕੜ ਜ਼ਮੀਨ ਕਿਸ ਤਰ੍ਹਾਂ ਇੱਕ ਸਾਲ 'ਚ ਡਿਵੈਲਪ ਕਰ ਦੇਣਗੇ? ਇੱਕ ਸਾਲ 'ਚ ਤਾਂ ਇਹਨਾਂ ਨੇ ਸੌ ਮੀਟਰ ਸੜਕ ਵੀ ਨਹੀਂ ਬਣਾਈ। ਸੋ ਇਸ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪੰਜਾਬੀਆਂ ਦੀ ਪਾਰਟੀ ਆ। ਸ਼੍ਰੋਮਣੀ ਅਕਾਲੀ ਦਲ ਨੇ ਮੋਰਚਾ ਲਾ ਦਿਆ। ਇਹ ਮੋਰਚਾ ਉਸ ਦਿਨ ਖਤਮ ਹੋਣਾ ਜਿਸ ਦਿਨ ਇਹ ਜ਼ਮੀਨ ਡੀ ਨੋਟੀਫਾਈ ਹੋ ਜੂਗੀ ਜਾਂ ਇਹ ਸਰਕਾਰ ਬਦਲ ਜੂਗੀ। ਨਵੀਂ ਸਰਕਾਰ ਸਾਡੀ ਬਣੂਗੀ, ਅਸੀਂ ਇਹਨੂੰ ਡੀ ਨੋਟੀਫਾਈ ਕਰਾਂਗੇ ਆਪਣੀ ਸਰਕਾਰ ਬਣਨ ਤੇ। ਸੋ ਅੱਜ ਹਜ਼ਾਰਾਂ ਵਰਕਰ ਸੜਕਾਂ ਤੇ ਆ। ਅੱਜ ਦਾ ਜਿਹੜਾ ਧਰਨਾ ਆ, ਇਹ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ। ਦੇਖ ਲਿਓ ਕਿਸਾਨ ਕਿਤਨਾ ਭਰ ਭਰ ਕੇ ਗੱਡੀਆਂ ਦੇ ਅੰਦਰ ਜਿਹੜੇ ਆ ਰਹੇ ਆ, ਪੂਰੀਆਂ ਭਰ ਭਰ ਕੇ। ਸੋ ਇਹ ਧਰਨਾ ਜਿਹੜਾ, ਕਿਉਂਕਿ ਪੰਜਾਬ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਆ, ਸੋ ਇਹ ਲੜਾਈ ਵੀ ਸ਼੍ਰੋਮਣੀ ਅਕਾਲੀ ਦਲ ਹੀ ਡਟ ਕੇ ਲੜੂ।
ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ।
ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਪੰਜ ਮੈਂਬਰੀ ਕਮੇਟੀ ਵੱਲੋਂ ਐਸਜੀਪੀਸੀ ਤੇ ਗੰਭੀਰ ਦੋਸ਼ ਲਗਾਉਂਦੇ ਹੋਏ ਭਾਈ ਗੁਰਦਾਸ ਹਾਲ ਪ੍ਰਬੰਧ ਦਾ ਜਾਇਜ਼ਾ ਲੈ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਕਾਲੀ ਆਗੂਆਂ ਨੂੰ ਉਸ ਸਮੇਂ ਹੈਰਾਨ ਕਰ ਦਿੱਤਾ, ਜਦੋਂ ਦਰਬਾਰ ਸਾਹਿਬ ਦੇ ਮੈਨੇਜਰ ਨੇ ਹੁਕਮ ਸੁਣਾ ਦਿੱਤਾ ਕਿ ਭਾਈ ਗੁਰਦਾਸ ਹਾਲ ਵਿਖੇ ਹੋ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਇਜਲਾਸ ਸਮੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੋਣ ਦਿੱਤਾ ਜਾਵੇਗਾ। ਭਾਈ ਜਸਬੀਰ ਸਿੰਘ ਘੁੰਮਣ ਵੱਲੋਂ ਕਾਰਨ ਪੁੱਛਣ ਤੇ ਮੈਨੇਜਰ ਭਗਵੰਤ ਸਿੰਘ ਤੰਗੇੜਾ ਨੇ ਕਿਹਾ ਕਿ ਪ੍ਰਕਾਸ਼ ਨਾ ਕਰ ਦੇਣ ਸੰਬੰਧੀ ਮੈਨੂੰ ਉੱਪਰੋਂ ਹੁਕਮ ਆਏ ਨੇ। ਇਸ ਸੰਬੰਧੀ ਪ੍ਰਧਾਨ ਸ਼੍ਰੋਮਣੀ ਕਮੇਟੀ ਧਾਮੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਵਾਰ-ਵਾਰ ਫੋਨ ਕਰਨ ਤੇ ਵੀ ਫੋਨ ਉਹਨਾਂ ਵੱਲੋਂ ਨਹੀਂ ਚੁੱਕਿਆ ਗਿਆ। ਫਿਰ ਜਦੋਂ ਮੁੱਖ ਸਕੱਤਰ ਨੂੰ ਫੋਨ ਕੀਤਾ ਗਿਆ ਤਾਂ ਉਹਨਾਂ ਨੇ ਇਸ ਸੰਬੰਧੀ ਅਗਿਆਨਤਾ ਪ੍ਰਗਟਾਈ। ਭਾਈ ਘੁੰਮਣ ਨੇ ਇਸ ਸਾਰੇ ਵਰਤਾਰੇ ਦੀ ਨਿਖੇਧੀ ਕਰਦਿਆਂ ਕਿਹਾ ਕਿ ਗੁਰੂ ਕਾਲ ਵੇਲੇ ਸਾਹਿਬ ਸ੍ਰੀ ਗੁਰੂ ਪੰਚਮ ਪਾਤਸ਼ਾਹ ਜਿਸ ਗੁਰਸਿੱਖ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲਿਖਵਾਈ ਸੀ, ਅੱਜ ਉਸ ਦੇ ਨਾਂ ਤੇ ਬਣੇ ਹਾਲ ਵਿਖੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰਨ ਦਿੱਤਾ ਗਿਆ ਹੈ। ਮੈਨੇਜਰ ਤੰਗੇੜਾ ਨੇ ਬੇਹੁਦਾ ਜਵਾਬ ਦਿੰਦਿਆਂ ਕਿਹਾ ਹੈ ਕਿ ਬਾਦਲ ਦਲ ਨੇ ਪ੍ਰਕਾਸ਼ ਨਹੀਂ ਕੀਤਾ, ਇਸ ਲਈ ਤੁਹਾਨੂੰ ਵੀ ਪ੍ਰਕਾਸ਼ ਕਰਨ ਦੀ ਆਗਿਆ ਨਹੀਂ ਦਿੱਤੀ ਜਾ ਸਕਦੀ। ਉਧਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨਵੀਂ ਦਿੱਲੀ ਦੇ ਬਾਬਾ ਖੜਕ ਸਿੰਘ ਮਾਰਗ ਤੇ ਸੰਸਦ ਮੈਂਬਰਾਂ ਨਾਲ ਬਣੇ ਨਵੇਂ ਟਾਈਪ ਸੱਤ ਦੇ ਇੱਕ ਸੌ ਚੁਰਾਸੀ ਬਹੁਮੰਜ਼ਿਲਾ ਫਲੈਟਾਂ ਦਾ ਉਦਘਾਟਨ ਕੀਤਾ। ਇਸ ਮੌਕੇ ਪ੍ਰਧਾਨ ਮੰਤਰੀ ਦੇ ਰਿਹਾਇਸ਼ੀ ਕੰਪਲੈਕਸ ਵਿੱਚ ਇੱਕ ਸਿੰਦੂਰ ਦਾ ਪੌਦਾ ਵੀ ਲਗਾਇਆ ਗਿਆ। ਇਸ ਦੌਰਾਨ ਪੀਐਮ ਮੋਦੀ ਨੇ ਫਲੈਟਾਂ ਦੇ ਨਿਰਮਾਣ ਵਿੱਚ ਯੋਗਦਾਨ ਪਾਉਣ ਵਾਲੇ ਮਜ਼ਦੂਰਾਂ ਨਾਲ ਮੁਲਾਕਾਤ ਕੀਤੀ ਅਤੇ ਸਮਾਗਮ ਦੇ ਵਿੱਚ ਸ਼ਾਮਿਲ ਲੋਕਾਂ ਨੂੰ ਸੰਬੋਧਨ ਵੀ ਕੀਤਾ। ਉਦਘਾਟਨ ਸਮਾਰੋਹ ਦੌਰਾਨ ਲੋਕ ਸਭਾ ਅਧਿਕਾਰੀ ਓਮ ਬਿਰਲਾ, ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਅਤੇ ਕਿਰਨ ਰਿਜਿਜੂ ਵੀ ਮੌਜੂਦ ਰਹੇ। ਉਧਰ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਪ੍ਰਿਯੰਕਾ ਗਾਂਧੀ ਵਾਡਰਾ ਦੇ ਕਾਰੋਬਾਰੀ ਪਤੀ ਰਾਬਰਟ ਵਾਡਰਾ ਖਿਲਾਫ ਮਨੀ ਲਾਂਡਰਿੰਗ ਸੰਬੰਧੀ ਕੇਸ 'ਚ ਲੰਘੀ ਸਤਾਰਾਂ ਜੁਲਾਈ ਨੂੰ ਦਿੱਲੀ ਵਿਸ਼ੇਸ਼ ਪੀਐਮਐਲਏ ਅਦਾਲਤ ਚਾਰਜ ਸ਼ੀਟ ਦਾਇਰ ਕਰਕੇ ਦੋਸ਼ ਲਗਾਇਆ ਕਿ ਛਪੰਜਾ ਸਾਲਾ ਵਾਡਰਾ ਨੂੰ ਜ਼ਮੀਨੀ ਸੌਦੇ 'ਚ ਅਪਰਾਧ ਦੀ ਆਮਦਨ ਵਜੋਂ ਅਠਵੰਜਾ ਕਰੋੜ ਰੁਪਏ ਮਿਲੇ ਸਨ। ਈਡੀ ਨੇ ਆਪਣੇ ਦੋਸ਼ ਪੱਤਰ 'ਚ ਕਿਹਾ ਕਿ ਰਾਬਰਟ ਵਾਡਰਾ ਨੇ ਹਰਿਆਣਾ ਦੇ ਗੁਰੂਗ੍ਰਾਮ ਦੇ ਸ਼ਿਕੋਪੁਰ ਪਿੰਡ 'ਚ ਦੋ ਹਜ਼ਾਰ ਅੱਠ ਦੇ ਕਥਿਤ ਇੱਕ ਧੋਖਾਧੜੀ ਵਾਲੇ ਜ਼ਮੀਨੀ ਸੌਦੇ ਦੀ ਪੁੱਛ ਪੜਤਾਲ ਦੌਰਾਨ ਅਸਪਸ਼ਟ ਜਵਾਬ ਦਿੱਤੇ ਅਤੇ ਸਾਰਾ ਦੋਸ਼ ਆਪਣੇ ਤਿੰਨ ਮਰਹੂਮ ਸਹਿਯੋਗੀਆਂ ਸਿਰ ਮੜ੍ਹ ਦਿੱਤਾ। ਈਡੀ ਨੇ ਇਹ ਵੀ ਦੋਸ਼ ਲਗਾਇਆ ਕਿ ਕਥਿਤ ਮਨੀ ਲਾਂਡਰਿੰਗ ਮਾਮਲੇ ਨਾਲ ਜੁੜੇ ਰੀਅਲ ਅਸਟੇਟ ਲੈਣ ਦੇਣ 'ਚ ਰਾਬਰਟ ਰਾਬਰਟ ਵਾਡਰਾ ਨੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਰਾਹੀਂ ਹਰਿਆਣਾ ਸਰਕਾਰ ਦੇ ਅਧਿਕਾਰੀਆਂ ਤੇ ਗੈਰ ਵਾਜਿਬ ਪ੍ਰਭਾਵ ਪਾਇਆ। ਉਧਰ ਮੋਗਾ ਦੇ ਕੋਟਕਪੂਰਾ ਬਾਈਪਾਸ ਤੇ ਉਸ ਸਮੇਂ ਵੱਡਾ ਹੰਗਾਮਾ ਹੋਇਆ ਜਦੋਂ ਸੁਖਵਿੰਦਰ ਸਿੰਘ ਨਾਮ ਦਾ ਇੱਕ ਨੌਜਵਾਨ ਹਾਈ ਵੋਲਟੇਜ ਛਿਆਹਠ ਕੇਵੀ ਬਿਜਲੀ ਤਾਰਾਂ ਵਾਲੇ ਖੰਭੇ ਤੇ ਚੜ੍ਹ ਗਿਆ ਤੇ ਆਪਣੇ ਛੋਟੇ ਭਰਾ ਲਈ ਇਨਸਾਫ ਦੀ ਮੰਗ ਕਰਨ ਲੱਗਿਆ। ਪਤਾ ਲੱਗਣ ਤੇ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ, ਜਿਸ ਉਪਰੰਤ ਜਿਵੇਂ ਨਾ ਤਿਵੇਂ ਕਰਕੇ ਨੌਜਵਾਨ ਨੂੰ ਹੇਠਾਂ ਉਤਾਰਿਆ ਗਿਆ। ਸੂਚਨਾ ਮਿਲਦਿਆਂ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਵੀ ਬੁਲਾਇਆ ਗਿਆ। ਇਸ ਦੌਰਾਨ ਟੀ ਰੋਡ ਤੇ ਵੱਡੀ ਭੀੜ ਇਕੱਠੀ ਹੋ ਗਈ। ਡੀਐਸਪੀ ਗੁਰਪ੍ਰੀਤ ਸਿੰਘ ਨੇ ਪਹਿਲਾਂ ਸੁਖਵਿੰਦਰ ਦੇ ਭਰਾ ਬਬਲੂ ਨੂੰ ਰਿਹਾ ਕਰਵਾਇਆ ਤੇ ਫਿਰ ਉਸ ਦਾ ਬਿਆਨ ਲੈਣ ਤੋਂ ਬਾਅਦ ਲਗਭਗ ਦੋ ਘੰਟਿਆਂ ਬਾਅਦ ਸੁਖਵਿੰਦਰ ਨੂੰ ਹੇਠਾਂ ਲਿਆਂਦਾ ਗਿਆ ਤੇ ਮਾਮਲਾ ਸੁਲਝਾਇਆ ਗਿਆ। ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।